ਬਟਾਲਾ ਦੇ ਅੰਦਰ ਚੋਰਾਂ ਦੀ ਗੱਲ ਕੀਤੀ ਜਾਵੇ ਤੇ ਇੰਨਾ ਕੁ ਜ਼ਿਆਦਾ ਦਹਿਸ਼ਤ ਦਾ ਦਾ ਮਾਹੌਲ ਬਣਿਆ ਹੋਇਆ, ਜਿੱਥੇ ਕਿ ਰੋਜ਼ ਨਿਤ ਦਿਨ ਕਿਸੇ ਨਾ ਕਿਸੇ ਫਾਊਂਡਰੀ ਜਾਂ ਕਿਸੇ ਨਾ ਕਿਸੇ ਘਰ ਨੂੰ ਰੋਜ਼ਾਨਾ ਸ਼ਿਕਾਰ ਬਣਾਇਆ ਜਾ ਰਿਹਾ। ਉੱਥੇ ਗੱਲ ਕੀਤੀ ਜਾਵੇ, ਰਾਜਾ ਫਾਊਂਡਰੀ ਦੇ ਵਿੱਚ ਖੜੇ ਆ, ਜਿੱਥੇ ਕਿ ਪਹਿਲਾਂ ਦਸ ਦਿਨ ਕਰੀਬ ਇੱਕ ਲੱਖ ਰੁਪਏ ਦਾ ਸਮਾਨ ਜਿਹੜਾ ਲੈ ਕੇ ਚੋਰ ਫਰਾਰ ਹੋ ਗਏ ਸਨ। ਤੇ ਅਹ, ਸਾਡੇ ਨਾਲ ਨੇ ਨਰੇਸ਼ ਕੁਮਾਰ ਜੀ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ। ਸਰ, ਹੁਣ ਫੇਰ ਚੋਰੀ ਹੋਈ ਆ, ਕੀ ਕੁਝ ਗਿਆ?
ਹੁਣ ਫੇਰ ਇੰਨੇ ਕੁ ਦਾ ਹੀ ਚੋਰੀ ਫੇਰ ਹੋ ਗਈ ਆ। ਸਾਰਾ ਸਮਾਨ ਬਹੁਤ ਜ਼ਿਆਦਾ ਨਵੀਂ ਜਿੰਨੀਆਂ ਵਾਇਰਿੰਗ ਕੀਤੀ ਸੀਗੀ, ਉਹ ਫੇਰ ਸਾਰੀਆਂ ਤਾਰਾਂ ਲੈ ਗਏ ਆ। ਅੰਦਰੋਂ ਸਮਾਨ ਹੋਰ ਆ, ਕਾਫੀ ਲਾਸ, ਬੈਰਿੰਗ ਵਗੈਰਾ ਕਾਫੀ ਮਿਸਿੰਗ ਆ। ਸਾਡੇ ਇੱਥੇ ਰੋਡ ਤੋਂ ਪੰਦਰਾਂ ਦਿਨ ਦੇ ਵਿੱਚ ਪੰਜ ਚੋਰੀਆਂ ਹੋ ਗਈਆਂ ਰੇਲਵੇ ਰੋਡ ਤੇ। ਇਹ ਦੂਸਰੀ ਦਸ ਬਾਰਾਂ ਦਿਨਾਂ 'ਚ ਸਾਡੀ ਹੈ, ਸਾਡੇ ਨਾਲ ਦੇ ਪ੍ਰੈਮਿਸਿਸ ਦੇ ਵਿੱਚ ਦੂਸਰੀ ਚੋਰੀ ਫੇਰ ਹੋਈ ਹੈ ਦੋ ਤਿੰਨ ਦਿਨ ਪਹਿਲਾਂ। ਉੱਥੋਂ ਦੋ ਏਸੀ ਲਾਹ ਕੇ ਲੈ ਗਏ। ਤੇ ਰੋਜ਼ ਇਹ ਤੇ ਬਹੁਤ ਆਤੰਕ ਦਾ ਮਾਹੌਲ ਬਣ ਗਿਆ, ਤੇ ਅੱਗੇ ਕੰਮਕਾਜ ਓਨੇ ਚੱਲ ਰਹੇ ਆ ਤੇ ਫਿਰ ਚੋਰੀਆਂ ਦਾ ਚੱਲਦਾ ਪਿਆ ਵਾ।
ਜਿਹੜੀ ਪਹਿਲੀ ਚੋਰੀ ਹੋਈ, ਉਹਦੇ ਚ ਲਗਭਗ ਕਿੰਨਾ ਨੁਕਸਾਨ ਹੋਇਆ?
ਉਹਦੇ 'ਚ ਵੀ ਅੱਸੀ ਨਾ ਅੱਸੀ ਹਜ਼ਾਰ ਤੋਂ ਲੱਖ ਰੁਪਏ ਦੇ ਵਿੱਚ ਉੱਥੇ ਚੋਰੀ ਉਦੋਂ ਹੋਈ ਆ। ਹੁਣ ਵੀ ਇੰਨਾ ਕੁ ਲਾਸ ਹੈਗਾ।
ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ?
ਪੁਲਿਸ ਨੂੰ ਅੱਗੇ ਕੰਪਲੇਂਟ ਕੀਤੀ ਸੀਗੀ ਤੇ ਅੱਗੇ ਤੇ ਕੋਈ ਕਾਰਵਾਈ ਨਹੀਂ ਪਈ ਹਜੇ ਤੱਕ। ਹੁਣ ਅੱਜ ਫੇਰ ਕੰਪਲੇਂਟ ਕੀਤੀ ਆ। ਅੱਜ ਅਸੀਂ ਡੀਐਸਪੀ ਸਾਹਿਬ ਵੀ ਨੂੰ ਵੀ ਮਿਲੇ ਆ, ਐਸਐਸਪੀ ਸਾਹਿਬ ਨੂੰ ਵੀ ਮਿਲ ਕੇ ਆਏ ਆ। ਇਸ ਮਤਲਬ ਇਹ ਜਿਹੜਾ ਚੋਰੀਆਂ ਦਾ ਆਤੰਕ ਹੈ, ਖਤਮ ਕੀਤਾ ਜਾਏ ਕਿਸੇ ਤਰੀਕੇ ਇਹਦੇ ਨਾਲ, ਤੇ ਪੋਸੀਬਲ ਹੀ ਨਹੀਂ ਮਤਲਬ ਕੰਮ ਕਰਨਾ ਇਹਦਾ।
ਸੋ ਦੇਖ ਸਕਦੇ ਹੋ ਕਿ ਲੋਕਾਂ ਨੂੰ ਕਿਸ ਤਰੀਕੇ ਦੇ ਨਾਲ ਜਿਹੜਾ ਵਾ ਉਹ ਚੋਰ ਜਿਹੜੇ ਆ ਨਿਸ਼ਾਨਾ ਬਣਾ ਰਹੇ ਆ, ਅਤੇ ਪੁਲਿਸ ਵੱਲੋਂ ਕਦੀ ਨਾ ਕਦੀ ਕੋਈ ਨਾ ਕੋਈ ਚੋਰ ਨੂੰ ਫੜ ਜ਼ਰੂਰ ਲਿਆ ਜਾਂਦਾ ਵਾ, ਲੇਕਿਨ ਚੋਰੀਆਂ ਦਾ ਸਿਲਸਿਲਾ ਜਿਹੜਾ ਲਗਾਤਾਰ ਜਾਰੀ ਆ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ।
ਰੇਲਵੇ ਰੋਡ ਬਟਾਲਾ ਤਕਰੀਬਨ ਅਟੈਂਪਟਸ ਹੋਈਆਂ ਨੇ, ਉਹਦੇ ਵਿੱਚ ਚੋਰੀਆਂ ਵੀ ਹੋਈਆਂ ਨੇ, ਕੋਈ ਛੋਟੀ ਹੋ ਜਾਂਦੀ ਹੈ, ਕੋਈ ਵੱਡੀ ਹੋ ਜਾਂਦੀ ਹੈ। ਕਾਫੀ ਸ਼ਿਕਾਇਤਾਂ ਸਨ। ਪੀਸੀਆਰ ਨੇ ਅੱਗੇ ਵੀ ਕੀਤਾ ਸੀਗਾ ਤੇ ਇਹ ਸ਼ਿਕਾਇਤਾਂ ਲਿਖੀ ਹੋਈ ਤੇ ਉਹਦਾ ਮੈਂ ਇੱਕ ਵਾਰੀ ਆਪ ਜਾਇਜ਼ਾ ਲਾਉਣ ਤੋਂ ਕਰਕੇ ਉਹ ਆਪਣੀ ਕੋਸ਼ਿਸ਼ ਹੁੰਦੀ ਹੈ ਕਿ ਸਾਰਿਆਂ ਨੂੰ ਵੀ ਪਾਕਟ ਦੇ ਵਿੱਚ ਉਹਨਾਂ ਤੋਂ ਚੋਰੀ ਦਾ ਹੁੰਦੀਆਂ ਜਾਂ ਤੇ ਜੋ ਇਲਾਕੇ ਦੇ ਮੱਝਰ ਨੇ, ਉਹਨਾਂ ਨੂੰ ਨਾਲ ਲਿਜਾ ਕੇ ਸਾਰੇ ਅਸੀਂ ਰਸਤੇ ਦੇਖਦੇ ਹਾਂ ਕਿ ਪੋਸੀਬਲ ਕਿੱਧਰੋਂ ਵੇ ਹੋ ਸਕਦਾ ਉਹਨਾਂ ਦਾ ਸਾਰੀਆਂ ਸ਼ਿਕਾਇਤਾਂ ਉਹ ਦੇਖ ਰਹੇ ਹਾਂ। ਫਿਰ ਉਹਦੇ ਅਕੋਰਡਿੰਗਲੀ ਅਸੀਂ ਕੰਮ ਕਰ ਰਹੇ ਹਾਂ, ਕਿਉਂਕਿ ਇਹ ਕਾਫੀ ਅਹ, ਦੇਰ ਤੋਂ ਸ਼ਿਕਾਇਤਾਂ ਸੀ ਤੇ ਬੇਸਿਕਲੀ ਇੱਥੇ ਸਾਰੀ ਪੂਰੇ ਬਟਾਲੇ 'ਚ ਲੇਹ ਦਾ ਸਮਾਨ ਦਾ ਜਾਂ ਕਾਪਰ ਦਾ ਜਾਂ ਇੰਡਸਟਰੀ ਦਾ ਹੁੰਦਾ, ਉਹਦੇ ਵਿੱਚ ਛੋਟੀ ਚੋਰੀ ਵੀ ਉਹਨਾਂ ਦੇ ਬਿਜ਼ਨਸ ਨੂੰ ਇੱਕ ਦਿਨ ਲਈ ਖਿਲਾਰ ਦਿੰਦੀ ਹੈ।
ਹਾਂ ਹਾਂ ਤੁਹਾਡੇ ਤੁਹਾਡਾ ਤੁਹਾਡੇ ਵਾਲੇ ਆ ਨਿਕਲ ਜਾਣਾ ਸਮਾਨ।
ਜੇ ਕੋਈ ਹੋਵੇ ਦੀ ਤਾਰ ਜਾਂ ਦੂਜਾ ਚੋਰੀ ਹੋ ਜਾਵੇ, ਛੋਟੀ ਚੋਰੀ ਵੀ ਉਹਨਾਂ ਵਾਸਤੇ ਵੱਡੀ ਬਣ ਜਾਂਦੀ ਹੈ। ਤੇ ਇਸ ਨੂੰ ਜਿਹੜਾ ਵੀ ਲੂਪ ਹੋਲ ਆ, ਉਹਨੂੰ ਪਲੱਗ ਇਨ ਕਰਨਾ ਜ਼ਰੂਰੀ ਹੈ ਤੇ ਉਹਦੇ ਮੁਤੱਲਕ ਹੀ ਮੈਂ ਆਪ ਖੁਦ ਵੇਖਣ ਆਇਆ।